ਜੇਲ੍ਹ ਚੋਂ ਬਾਹਰ ਆਉਂਦੇ ਹੀ ਚਿੱਟੇ ਦਾ ਕੰਮ ਸ਼ੁਰੂ ਕਰਤਾ ਔਰ ਕਿੰਨਾ ਚਿੱਟਾ ਫੜ ਲਿਆ ਗਿਆ? 50 ਕਿੱਲੋ। ਉਮਰ ਵੀ 25 ਕੁ ਸਾਲ ਆ ਔਰ ਗੱਡੀ ਦੇ ਵਿੱਚ ਚਿੱਟਾ ਲੱਦਿਆ, ਭਜਾ ਕੇ ਲੈ ਚੱਲਿਆ ਸੀ, ਪਰ ਮਗਰ ਪੁਲਿਸ ਸੀ, ਉਹਨੂੰ ਫੜ ਲਿਆ। ਇੱਥੋਂ ਤੱਕ ਵੀ ਜਾਣਕਾਰੀ ਹੈ ਕਿ ਗੋਲੀਆਂ ਵੀ ਚੱਲੀਆਂ ਨੇ। ਪੂਰੀ ਕਹਾਣੀ ਖੰਗਾਲਦੇ ਹਾਂ, ਇਸ ਦੇ ਵਿੱਚ ਕੀ ਹੋਇਆ, ਕਿਵੇਂ ਹੋਇਆ, ਕਿਹੜੀ ਜੇਲ੍ਹ 'ਚ ਸੀਗਾ, ਕਿੰਨੇ ਪਰਚੇ ਸੀ, ਕਿਵੇਂ ਇਹ ਕਹਾਣੀ ਪੂਰੀ ਬਣੀ, ਪੂਰੀ ਕਹਾਣੀ ਜਾਣਦੇ ਹਾਂ। ਸਰ, ਕੀ ਪ੍ਰੋਫਾਈਲ ਆ ਇਸ ਨੌਜਵਾਨ ਦੀ ਜਿਹੜਾ 25 ਸਾਲਾਂ ਦਾ ਔਰ ਕਿਵੇਂ ਇੰਨਾ ਵੱਡਾ ਜਿਗਰਾ ਕਰਕੇ ਉਹਨੇ 50 ਕਿੱਲੋ ਗੱਡੀ ਦੇ ਵਿੱਚ ਲੱਦ ਕੇ ਲੈ ਕੇ ਆ ਰਿਹਾ ਸੀ?
ਇਹ ਜੀ ਸੰਦੀਪ ਸਿੰਘ ਨਾਮ ਦਾ ਨੌਜਵਾਨ ਹੈ ਜਿਹੜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਏਰੀਆ ਨੂੰ ਬਿਲੋਂਗ ਕਰਦਾ। 3 ਨਵੰਬਰ ਨੂੰ ਇਹ ਜੇਲ੍ਹ ਤੋਂ ਬਾਹਰ ਆਇਆ ਸੀ। ਇੱਥੇ ਕੋਈ ਪਹਿਲੋਂ 8 ਮੁਕੱਦਮੇ ਦਰਜ ਸੀਗੇ, 5 ਮੁਕੱਦਮੇ ਜਿਨ੍ਹਾਂ ਦੇ ਵਿੱਚੋਂ NDPS act ਦੇ ਦਰਜ ਸੀ। ਸੋ ਇਹਦੀ ਅਸੀਂ ਕੱਲ੍ਹ ਪੈੜ ਨੱਪ ਰਹੇ ਸੀ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕਿਤੋਂ ਲੈ ਕੇ ਜਾ ਰਿਹਾ ਸਮਾਨ। ਫਿਰ ਇਹਨੂੰ ਕਾਫੀ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਹਾਂ, ਕਾਫੀ ਟਾਈਮ ਇਹਨੂੰ ਫੋਲੋ ਕੀਤਾ। ਫਿਰ ਬਹੁਤ ਮੁਸ਼ਕਲ ਦੇ ਨਾਲ ਇਹਦੀ ਗੱਡੀ ਨੂੰ ਅਸੀਂ ਰੋਕਿਆ ਤੇ ਫਿਰ ਉਹਦੇ ਵਿੱਚੋਂ 50 ਕਿੱਲੋ ਸਾਨੂੰ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਸੁਣਨ ਚ ਆ ਰਿਹਾ ਕਿ ਜਦੋਂ ਰੋਕਿਆ ਉਦੋਂ ਰੁਕ ਵੀ ਨਹੀਂ ਰਿਹਾ ਸੀ ਔਰ ਬੜੀ ਮੁਸ਼ਕਲ ਦੇ ਨਾਲ ਰੋਕਿਆ ਔਰ ਫਾਇਰਿੰਗ ਵਗੈਰਾ ਵੀ ਹੋਈ ਉੱਥੇ।
ਇਹ ਨਾ ਜੀ ਜਿੱਥੇ ਪਿੰਡ ਦੇ ਵਿੱਚ ਗੱਡੀ ਲੈ ਗਿਆ ਸੀ ਮਮਦੋਟ ਏਰੀਏ ਦੇ ਵਿੱਚ, ਉੱਥੇ ਪੈਲੀ ਦੇ ਵਿੱਚ ਜਿਵੇਂ ਗੱਡੀ ਇਹਨੇ ਉਤਾਰ ਲਈ ਸੀ ਕਿਉਂਕਿ ਉਹਨੂੰ ਕੋਈ ਰਸਤਾ ਨਹੀਂ ਸੀ, ਅਸੀਂ ਸਾਰੇ ਪਾਸੇ ਉਹਨੂੰ ਬਲੌਕ ਕਰਤਾ ਸੀ। ਫਿਰ ਜਿਹੜੇ ਸਾਡੇ ਮੁਲਾਜ਼ਮ ਉੱਤਰ ਕੇ ਇਹਦੇ ਲਾਗੇ ਜਾਣ ਲੱਗੇ, ਉਹਨਾਂ ਦੇ ਉੱਪਰ ਗੱਡੀ ਵੀ ਇਹਨੇ ਚੜਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਹਦੇ ਦੌਰਾਨ ਫਿਰ ਅਸੀਂ ਇਹਨੂੰ ਈਵਨ ਫਾਇਰ ਵਗੈਰਾ ਕਰਕੇ ਜਿਵੇਂ ਵਾਰਨਿੰਗ ਦੇਈ ਦੀ ਇਹਨੂੰ ਰੋਕਿਆ। ਉਸ ਤੋਂ ਬਾਅਦ ਫਿਰ ਇਹ ਸਾਡੇ ਕਾਬੂ ਆਇਆ।
ਕਿਹੜੀ ਗੱਡੀ ਕਿਹੜੀ ਸਰ?
ਇਹਦੇ ਕੋਲ ਕੀਆ ਸੈਲਟੋਸ ਗੱਡੀ ਸੀ ਜੀ।
ਅੱਛਾ, ਇਹ ਉਸੇ ਗੱਡੀ 'ਚ ਮੌਕੇ ਤੇ ਹੀ ਫੜਿਆ ਜਾਂ ਬਾਅਦ 'ਚ ਨਿਸ਼ਾਨਦੇਹੀ ਤੇ ਜਾ ਕੇ ਇਹ ਮਾਲ ਕੱਢਿਆ ਜੀ?
ਨਹੀਂ, ਇਹ ਜਦੋਂ ਗੱਡੀ ਨੂੰ ਅਸੀਂ ਕਾਬੂ ਕਰ ਲਿਆ, ਇਹ ਗੱਡੀ 'ਚੋਂ ਭੱਜਣ ਲੱਗਿਆ, ਫਿਰ ਇਹਨੂੰ ਕਾਬੂ ਕਰ ਲਿਆ। ਉੱਥੇ ਹੀ ਬਿਲਕੁਲ ਜਦੋਂ ਸਰਚ ਕਰਦੇ ਆ ਗੱਡੀ, ਉਹਦੇ ਵਿੱਚ ਫਿਰ ਸਮਾਨ ਸਾਰਾ ਪਿਆ ਸੀ।
ਇਕੱਲਾ ਹੀ ਸੀਗਾ ਜੀ?
ਜੀ, ਇਕੱਲਾ ਸੀ।
ਅੱਛਾ, ਇਹ ਫਿਰੋਜ਼ਪੁਰ ਆਇਆ ਲੈਣ ਔਰ ਹੈ ਕਪੂਰਥਲੇ ਦਾ ਸੀ?
ਹਾਂਜੀ, ਬਿਲਕੁਲ।
ਔਰ ਸਰ, ਡੀਜੀਪੀ ਸਾਹਿਬ ਵੱਲੋਂ ਵੀ ਅੱਜ ਕਾਨਫਰੰਸ ਇਸ ਵਿਸ਼ੇ ਤੇ ਕੀਤੀ ਗਈ, ਲੱਗਦਾ ਕਿ ਬਹੁਤ ਵੱਡੀ ਰਿਕਵਰੀ ਹੈ ਇਸ ਪੂਰੇ ਏਰੀਏ 'ਚ?
ਜੀ ਬਿਲਕੁਲ, ਇਹ ਕਿਉਂਕਿ ਹੈਵੀ ਕਨਸਾਈਨਮੈਂਟ ਹੈ, ਨਹੀਂ ਤਾਂ ਜ਼ਿਆਦਾਤਰ ਜਿਹੜੀ ਹੁੰਦੀ ਹੈ ਥੋੜ੍ਹੀਆਂ ਛੋਟੀ ਕੁਆਂਟਿਟੀ ਦੀਆਂ ਕਨਸਾਈਨਮੈਂਟਸ ਲੈ ਕੇ ਜਾਂਦੇ ਨੇ, ਇੰਨੀ ਜ਼ਿਆਦਾ ਟਰਾਂਸਪੋਰਟ ਮਤਲਬ ਇਹ ਘੱਟ ਕਰਦੇ ਨੇ। ਸੋ ਇਸ ਕਰਕੇ ਕਾਫੀ ਵੱਡੀ ਰਿਕਵਰੀ ਮੰਨੀ ਜਾ ਸਕਦੀ।
ਸਰ, ਇੱਕ ਸਵਾਲ ਹੋਰ ਆ, ਇਹ ਜੇਲ੍ਹ 'ਚੋਂ ਆਉਂਦਿਆਂ ਨਾਲ ਹੀ ਇਹਨੇ ਕੰਮ ਕਰਤਾ, ਇਹਦਾ ਕੋਈ ਸੰਪਰਕ ਬਣਿਆ ਹੋਊਗਾ ਜੇਲ੍ਹ ਦੇ ਅੰਦਰ ਹੀ ਜਾਂ ਕਿਸੇ ਨਾਲ ਪਹਿਲਾਂ ਹੀ ਵੀ ਇਹਨੇ ਆਉਂਦੇ ਹੀ ਕੰਮ ਸ਼ੁਰੂ ਕਰਤਾ, ਜਿਵੇਂ ਦੱਸਦੇ ਵੀ ਜ਼ਮਾਨਤ ਤੇ ਆਇਆ ਸੀਗਾ?
ਇਹਦੇ 'ਤੇ ਜੀ 2018 ਤੋਂ ਲੈ ਕੇ ਪਰਚੇ ਦਰਜ ਨੇ। ਸੋ ਇਹਦੇ ਲਿੰਕ ਤਾਂ ਪੁਰਾਣੇ ਹੋਣਗੇ। ਸੋ ਜਦੋਂ ਇਹ ਜੇਲ੍ਹ ਤੋਂ ਬਾਹਰ ਆਇਆ, ਇਸ ਤੋਂ ਪਹਿਲਾਂ ਵੀ ਇਸੇ ਸਾਲ ਦੇ ਵਿੱਚ ਵੀ ਇੱਕ ਵਾਰੀ ਜੇਲ੍ਹ ਚੋਂ ਪਹਿਲਾਂ ਬਾਹਰ ਆਇਆ। ਸੋ ਤੁਹਾਨੂੰ ਪਤਾ ਕ੍ਰਿਮੀਨਲ ਬੰਦੇ ਨੇ ਆਪਣਾ ਨੈਟਵਰਕ ਉਸ ਤਰੀਕੇ ਦੇ ਨਾਲ ਕਰੀ ਜਾਂਦੇ ਨੇ ਦੁਬਾਰਾ।
ਡੀਜੀਪੀ ਸਾਹਿਬ ਦੀ ਕਾਨਫਰੰਸ ਦੇ ਵਿੱਚ ਇਹ ਚੀਜ਼ ਦੇਖੀ, ਉਹ ਕਹਿੰਦੇ ਵੀ ਆਈਐਸਆਈ ਵਾਲਿਆਂ ਨਾਲ ਸੰਬੰਧ ਇੱਧਰ ਹੈ ਉੱਧਰ ਹੈਗੇ ਸੀ ਪਾਕਿਸਤਾਨ 'ਚ, ਉਹ ਵੀ ਸਾਰਾ ਕੁਝ ਸਾਹਮਣੇ ਆ ਸਕਦਾ ਜੀ ਆਉਣ ਵਾਲੇ ਸਮੇਂ 'ਚ ਜਦੋਂ ਇਨਵੈਸਟੀਗੇਸ਼ਨ ਕਰਦੇ?
ਉਹ ਜੀ ਸਾਡੇ ਕੋਲ ਪ੍ਰੀਲਿਮਿਨਰੀ ਤੌਰ 'ਤੇ ਤਾਂ ਜੋ ਆਇਆ ਉਹ ਤਾਂ ਹੈ ਵੀ ਉਹਦੇ ਲਿੰਕ ਹੈਗੇ ਸੀ, ਬਟ ਉਹਦੇ ਵਿੱਚ ਹੁਣ ਫਰਦਰ ਕਿਹੜੇ ਕਿਹੜੇ ਬੰਦਿਆਂ ਨਾਲ ਕਿਵੇਂ ਸੀ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਹਾਂ।
ਇਹ ਸਰ ਕਿੰਨੀ ਕੁ ਤਰੀਕ ਨੂੰ ਜੇਲ੍ਹ 'ਚੋਂ ਬਾਹਰ ਆਇਆ ਸੀਗਾ, ਕੋਈ ਆਈਡੀਆ?
3 ਨਵੰਬਰ ਨੂੰ ਆਇਆ ਸੀ ਜੀ ਕਪੂਰਥਲਾ ਜੇਲ੍ਹ ਚੋਂ ਬਾਹਰ।
ਤੇ ਸਰ, 3 ਨਵੰਬਰ ਤੋਂ ਅੱਜ ਕਾਫੀ ਦਿਨ ਹੋ ਗਏ, ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਹੈ ਪਹਿਲਾਂ ਵੀ ਚਿੱਟਾ ਲੈ ਕੇ ਗਿਆ ਹੋਵੇ ਜਾਂ ਇਹਦੀ ਕੋਈ ਡੀਲ ਚੱਲਦੀ ਹੋਵੇ ਜਾਂ ਕਿਤੇ ਇਹਨੇ ਲੁਕੋ ਕੇ ਰੱਖਿਆ ਹੋਵੇ ਪਹਿਲਾਂ, ਕਿਉਂਕਿ ਇੰਨੀ ਵੱਡੀ ਮਾਤਰਾ 'ਚ ਹੁਣ ਲੈ ਕੇ ਗਿਆ ਸੀ ਤਾਂ ਇਹਦਾ ਮਤਲਬ ਪਹਿਲਾਂ ਵੀ ਕੋਈ ਵੱਧ ਲੈ ਕੇ ਗਿਆ ਹੋਊਗਾ ਇਹ। ਉਹ ਵੀ ਲੱਗਦਾ ਵੀ ਇਹਦੀ ਪੁੱਛਗਿੱਛ ਕਰਕੇ ਉਹ ਫੜਿਆ ਜਾ ਸਕਦਾ, ਇਹਦੀ ਰਿਕਵਰੀ ਜਿਹੜੀ ਉਹ ਵੱਡੀ ਵਾਧਾ ਹੋ ਸਕਦਾ ਇਸ 'ਚ।
ਇਹਨੇ ਇਸ ਤੋਂ ਪਹਿਲਾਂ ਵੀ ਕੀਤਾ ਹੈ ਜੀ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ। ਉਹ ਸਾਡੀ ਪੁੱਛਗਿੱਛ ਤੇ ਬਾਕੀ ਉਹਦੀ ਇਨਵੈਸਟੀਗੇਸ਼ਨ ਸਾਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਸ਼ਨ ਦੌਰਾਨ ਕਰਾਂਗੇ।
ਇੱਕ ਚੀਜ਼ ਹੋਰ ਦੱਸ ਦਿਓ ਸਰ, ਕਿਹੜੀ ਟੀਮ ਹੈ ਜਿਹੜੀ ਟੀਮ ਨੇ ਮਤਲਬ ਇਹ ਪੂਰਾ ਕੰਮ ਕੀਤਾ, ਮਗਰ ਭੱਜੇ ਪੂਰੇ?
ਮੈਂ ਤੁਹਾਨੂੰ ਐਗਜ਼ੈਕਟ ਦੱਸ ਤਾਂ ਨਹੀਂ ਸਕੂੰਗਾ because of obvious reasons, but ਸਾਡੇ ਬੜੇ ਕਾਬਲ ਆਫੀਸਰ ਨੇ ਜਿਹੜੇ ਬਹੁਤ ਮਹੀਨਿਆਂ ਤੋਂ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਇਸ ਲੈਵਲ ਦੇ ਸਮਗਲਰ ਨੂੰ ਟਰੈਕ ਕਰਨਾ ਤੇ ਫੜਨਾ, ਸਾਡੀ ਬਹੁਤ ਕਾਬਲ ਆਫੀਸਰਸ ਨੇ ਇਸ ਟੀਮ ਦੇ ਵਿੱਚ ਜਿਨ੍ਹਾਂ ਨੇ ਕੀਤਾ, ਬਟ ਨਾਮ ਨਹੀਂ ਡਿਸਕਲੋਜ਼ ਕਰਾਂਗੇ।
ਜੀ ਸਰ, ਇੱਕ ਚੀਜ਼ ਹੋਰ ਆ, ਲਾਸਟ ਸਵਾਲ ਆ ਮੇਰਾ ਕਿ ਜਿਹੜੇ ਨੌਜਵਾਨ ਚਿੱਟੇ ਦਾ ਕੰਮ ਕਰਦੇ ਆ, ਕਰੋੜਾਂ ਦੀਆਂ ਸੁਪਨੇ ਦੇਖਦੇ ਆ, ਇਹ ਸਿਰਫ ਵੱਡੇ ਸੁਪਨੇ ਇਹਨਾਂ ਦੇ ਹੁੰਦੇ ਆ ਵੀ ਸੂਟ ਬੂਟ ਪਾਉਣਾ, ਗੱਡੀਆਂ ਹੋਣ ਸਾਡੇ ਕੋਲੇ, ਮਹਿੰਗੇ ਮੋਬਾਈਲ ਹੋਣ ਜਾਂ ਚੰਗੀ ਜ਼ਿੰਦਗੀ ਹੋਵੇ, ਸਿਰਫ ਇਹਨਾਂ ਕਰਕੇ ਹੀ ਇਸ ਗੰਦੇ ਕੰਮ ਦੇ ਵਿੱਚ ਨੌਜਵਾਨ ਪੈ ਜਾਂਦੇ ਆ ਜੀ, ਕਿਉਂਕਿ ਉਮਰ ਵੀ 24-25 ਸਾਲ ਆ?
ਕੁਇਕ ਮਨੀ ਦਾ ਕਰਕੇ ਪੈ ਜਾਂਦੇ ਨੇ ਜੀ, ਵੀ ਸੌਖੇ ਤਰੀਕੇ ਦੇ ਨਾਲ ਜ਼ਿਆਦਾ ਪੈਸੇ ਬਣਾਉਣ ਲਈ। ਉੱਦਾਂ ਮਿਹਨਤ ਕਰਕੇ ਪੈਸੇ ਥੋੜ੍ਹੇ ਘੱਟ ਬਣਦੇ ਹੋਣਗੇ, ਬਟ ਇਹ ਹੈ ਵੀ ਉਹ 'ਚ ਜ਼ਿੰਦਗੀ ਜ਼ਰੂਰ ਸਕੂਨ ਦੀ ਹੈ, ਉਹ ਚੀਜ਼ ਇਹ ਸਮਝਦੇ ਨਹੀਂ ਹੈ। ਬਾਅਦ ਵਿੱਚ ਫਿਰ ਐਂਡ ਤਾਂ ਇਹਨਾਂ ਦਾ ਰਿਜ਼ਲਟ ਇਹੀ ਹੁੰਦਾ।
ਕੀ ਨੌਜਵਾਨਾਂ ਨੂੰ ਕਹੋਗੇ ਜੀ, ਇਹੋ ਜਿਹੇ ਗੰਦੇ ਕੰਮਾਂ ਤੋਂ ਦੂਰ ਰਹੋ, ਨਹੀਂ ਤਾਂ ਪੁਲਿਸ ਨੇ ਤਾਂ ਫੜ ਹੀ ਲੈਣਾ?
ਆਬਵੀਅਸਲੀ ਜੀ, ਬਿਲਕੁਲ ਇਹਨਾਂ ਕੰਮਾਂ ਤੋਂ ਦੂਰ ਰਹੋ। ਆਪਣੀ ਜਿਹੜੀ ਹੱਕ ਸੱਚ ਦੀ ਮਿਹਨਤ ਆ, ਉਹਦੇ ਵਿੱਚ ਜਿਹੜਾ ਸਕੂਨ ਆ ਨਾ, ਉਹ ਬਹੁਤ ਵਧੀਆ, ਨੀਂਦ ਬਹੁਤ ਵਧੀਆ ਆਉਂਦੀ।
ਜੀ। ਤਾਂ ਬਿਲਕੁਲ ਇਹ ਸ਼ਾਰਟਕਟ ਤਰੀਕਾ ਸੀਗਾ ਕਿ ਜਿਹਦੇ ਚੋਂ ਕਰੋੜਾਂ ਰੁਪਈਆ ਉਹ ਕਮਾ ਸਕਦਾ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਇਹਦੀ ਦੱਸੀ ਜਾ ਰਹੀ 250 ਕਰੋੜ ਰੁਪਈਆ ਚੈਨਲਾਂ ਤੇ। ਅਸੀਂ ਨਹੀਂ ਇਹਦੀ ਮਾਰਕੀਟ ਕੋਈ ਵੈਲਿਊ ਦੱਸਦੇ, ਅਸੀਂ ਤਾਂ ਇਹ ਕਵਾਂਗੇ ਕਿ 50 ਕਿੱਲੋ ਚਿੱਟਾ ਉਹਦੇ ਕੋਲੋਂ ਫੜਿਆ ਗਿਆ, ਪਰ ਇਹ ਨਹੀਂ ਹੋਣਾ ਚਾਹੀਦਾ ਸੀ ਔਰ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ, ਜਿਸ ਨੂੰ ਅੱਜ ਫੜ ਲਿਆ ਗਿਆ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਜੇਲ੍ਹ ਚੋਂ ਬਾਹਰ ਆਉਂਦੇ ਹੀ ਚਿੱਟੇ ਦਾ ਕੰਮ ਸ਼ੁਰੂ ਕਰਤਾ ਔਰ ਕਿੰਨਾ ਚਿੱਟਾ ਫੜ ਲਿਆ ਗਿਆ? 50 ਕਿੱਲੋ। ਉਮਰ ਵੀ 25 ਕੁ ਸਾਲ ਆ ਔਰ ਗੱਡੀ ਦੇ ਵਿੱਚ ਚਿੱਟਾ ਲੱਦਿਆ, ਭਜਾ ਕੇ ਲੈ ਚੱਲਿਆ ਸੀ, ਪਰ ਮਗਰ ਪੁਲਿਸ ਸੀ, ਉਹਨੂੰ ਫੜ ਲਿਆ। ਇੱਥੋਂ ਤੱਕ ਵੀ ਜਾਣਕਾਰੀ ਹੈ ਕਿ ਗੋਲੀਆਂ ਵੀ ਚੱਲੀਆਂ ਨੇ। ਪੂਰੀ ਕਹਾਣੀ ਖੰਗਾਲਦੇ ਹਾਂ, ਇਸ ਦੇ ਵਿੱਚ ਕੀ ਹੋਇਆ, ਕਿਵੇਂ ਹੋਇਆ, ਕਿਹੜੀ ਜੇਲ੍ਹ 'ਚ ਸੀਗਾ, ਕਿੰਨੇ ਪਰਚੇ ਸੀ, ਕਿਵੇਂ ਇਹ ਕਹਾਣੀ ਪੂਰੀ ਬਣੀ, ਪੂਰੀ ਕਹਾਣੀ ਜਾਣਦੇ ਹਾਂ। ਸਰ, ਕੀ ਪ੍ਰੋਫਾਈਲ ਆ ਇਸ ਨੌਜਵਾਨ ਦੀ ਜਿਹੜਾ 25 ਸਾਲਾਂ ਦਾ, ਔਰ ਕਿਵੇਂ ਇੰਨਾ ਵੱਡਾ ਜਿਗਰਾ ਕਰਕੇ ਉਹਨੇ 50 ਕਿੱਲੋ ਇੱਕ ਗੱਡੀ ਦੇ ਵਿੱਚ ਲੱਦ ਕੇ ਲੈ ਕੇ ਆ ਰਿਹਾ ਸੀ?
ਇਹ ਜੀ ਸੰਦੀਪ ਸਿੰਘ ਨਾਮ ਦਾ ਨੌਜਵਾਨ ਹੈ ਜਿਹੜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਏਰੀਆ ਨੂੰ ਬਿਲੋਂਗ ਕਰਦਾ। 3 ਨਵੰਬਰ ਨੂੰ ਇਹ ਜੇਲ੍ਹ ਤੋਂ ਬਾਹਰ ਆਇਆ ਸੀ। ਇੱਥੇ ਕੋਈ ਪਹਿਲੋਂ 8 ਮੁਕੱਦਮੇ ਦਰਜ ਸੀਗੇ, ਪੰਜ ਮੁਕੱਦਮੇ ਜਿਨ੍ਹਾਂ ਦੇ ਵਿੱਚੋਂ NDPS act ਦੇ ਦਰਜ ਸੀ। ਸੋ ਇਹਦੀ ਅਸੀਂ ਕੱਲ੍ਹ ਪੈੜ ਨੱਪ ਰਹੇ ਸੀ, ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕਿਤੋਂ ਲੈ ਕੇ ਜਾ ਰਿਹਾ ਸਮਾਨ। ਫਿਰ ਇਹਨੂੰ ਕਾਫੀ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਹਾਂ, ਕਾਫੀ ਟਾਈਮ ਇਹਨੂੰ ਫੋਲੋ ਕੀਤਾ। ਫਿਰ ਬਹੁਤ ਮੁਸ਼ਕਲ ਦੇ ਨਾਲ ਇਹਦੀ ਗੱਡੀ ਨੂੰ ਅਸੀਂ ਰੋਕਿਆ ਤੇ ਫਿਰ ਉਹਦੇ ਵਿੱਚੋਂ 50 ਕਿੱਲੋ ਸਾਨੂੰ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਸੁਣਨ ਚ ਆ ਰਿਹਾ ਕਿ ਜਦੋਂ ਰੋਕਿਆ ਉਦੋਂ ਰੁਕ ਵੀ ਨਹੀਂ ਰਿਹਾ ਸੀ ਔਰ ਬੜੀ ਮੁਸ਼ਕਲ ਦੇ ਨਾਲ ਰੋਕਿਆ ਔਰ ਫਾਇਰਿੰਗ ਵਗੈਰਾ ਵੀ ਹੋਈ ਉੱਥੇ।
ਇਹ ਨਾ ਜੀ ਜਿੱਥੇ ਪਿੰਡ ਦੇ ਵਿੱਚ ਗੱਡੀ ਲੈ ਗਿਆ ਸੀ ਮਮਦੋਟ ਏਰੀਏ ਦੇ ਵਿੱਚ, ਉੱਥੇ ਪੈਲੀ ਦੇ ਵਿੱਚ ਜਿਵੇਂ ਗੱਡੀ ਇਹਨੇ ਉਤਾਰ ਲਈ ਸੀ, ਕਿਉਂਕਿ ਉਹਨੂੰ ਕੋਈ ਰਸਤਾ ਨਹੀਂ ਸੀ, ਅਸੀਂ ਸਾਰੇ ਪਾਸੇ ਉਹਨੂੰ ਬਲੌਕ ਕਰਤਾ ਸੀ। ਫਿਰ ਜਿਹੜੇ ਸਾਡੇ ਮੁਲਾਜ਼ਮ ਉੱਤਰ ਕੇ ਇਹਦੇ ਲਾਗੇ ਜਾਣ ਲੱਗੇ, ਉਹਨਾਂ ਦੇ ਉੱਪਰ ਗੱਡੀ ਵੀ ਇਹਨੇ ਚੜ੍ਹਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਉਹਦੇ ਦੌਰਾਨ ਫਿਰ ਅਸੀਂ ਇਹਨੂੰ ਈਵਨ ਫਾਇਰ ਵਗੈਰਾ ਕਰਕੇ, ਜਿਵੇਂ ਵਾਰਨਿੰਗ ਦੇਈਦੀ, ਇਹਨੂੰ ਰੋਕਿਆ। ਉਸ ਤੋਂ ਬਾਅਦ ਫਿਰ ਇਹ ਸਾਡੇ ਕਾਬੂ ਆਇਆ।
ਕਿਹੜੀ ਗੱਡੀ ਕਿਹੜੀ ਸਰ?
ਇਹਦੇ ਕੋਲ ਕੀਆ ਸੈਲਟੋਸ ਗੱਡੀ ਸੀ ਜੀ।
ਅੱਛਾ, ਇਹ ਉਸੇ ਗੱਡੀ 'ਚ ਮੌਕੇ ਤੇ ਹੀ ਫੜਿਆ ਜਾਂ ਬਾਅਦ 'ਚ ਨਿਸ਼ਾਨਦੇਹੀ ਤੇ ਜਾ ਕੇ ਇਹ ਮਾਲ ਕੱਢਿਆ ਜੀ?
ਨਹੀਂ, ਇਹ ਜਦੋਂ ਗੱਡੀ ਨੂੰ ਅਸੀਂ ਕਾਬੂ ਕਰ ਲਿਆ, ਇਹ ਗੱਡੀ ਚੋਂ ਭੱਜਣ ਲੱਗਿਆ, ਫਿਰ ਇਹਨੂੰ ਕਾਬੂ ਕਰ ਲਿਆ। ਉੱਥੇ ਹੀ ਬਿਲਕੁਲ ਜਦੋਂ ਸਰਚ ਕਰਦੇ ਆ ਗੱਡੀ, ਉਹਦੇ ਵਿੱਚ ਫਿਰ ਸਮਾਨ ਸਾਰਾ ਪਿਆ ਸੀ।
ਇਕੱਲਾ ਹੀ ਸੀਗਾ?
ਜੀ, ਇਕੱਲਾ ਸੀ।
ਅੱਛਾ, ਇਹ ਫਿਰੋਜ਼ਪੁਰ ਆਇਆ ਲੈਣ ਔਰ ਹੈ ਕਪੂਰਥਲੇ ਦਾ ਸੀ?
ਹਾਂਜੀ, ਬਿਲਕੁਲ।
ਔਰ ਸਰ, ਡੀਜੀਪੀ ਸਾਹਿਬ ਵੱਲੋਂ ਵੀ ਅੱਜ ਕਾਨਫਰੰਸ ਇਸ ਵਿਸ਼ੇ ਤੇ ਕੀਤੀ ਗਈ, ਲੱਗਦਾ ਕਿ ਬਹੁਤ ਵੱਡੀ ਰਿਕਵਰੀ ਹੈ ਇਹ ਇਸ ਪੂਰੇ ਏਰੀਏ 'ਚ?
ਜੀ ਬਿਲਕੁਲ, ਇਹ ਕਿਉਂਕਿ ਹੈਵੀ ਕਨਸਾਈਨਮੈਂਟ ਹੈ, ਨਹੀਂ ਤਾਂ ਜ਼ਿਆਦਾਤਰ ਜਿਹੜੀ ਹੁੰਦੀ ਹੈ ਥੋੜ੍ਹੀਆਂ ਛੋਟੀ ਕੁਆਂਟੀਟੀ ਦੀਆਂ ਕਨਸਾਈਨਮੈਂਟਸ ਲੈ ਕੇ ਜਾਂਦੇ ਨੇ, ਇੰਨੀ ਜ਼ਿਆਦਾ ਟਰਾਂਸਪੋਰਟ ਮਤਲਬ ਇਹ ਘੱਟ ਕਰਦੇ ਨੇ। ਸੋ ਇਸ ਕਰਕੇ ਕਾਫੀ ਵੱਡੀ ਰਿਕਵਰੀ ਮੰਨੀ ਜਾ ਸਕਦੀ।
ਸਰ, ਇੱਕ ਸਵਾਲ ਹੋਰ ਆ, ਇਹ ਜੇਲ੍ਹ 'ਚੋਂ ਆਉਂਦਿਆਂ ਨਾਲ ਹੀ ਇਹਨੇ ਕੰਮ ਕਰਤਾ, ਇਹਦਾ ਕੋਈ ਸੰਪਰਕ ਬਣਿਆ ਹੋਊਗਾ ਜੇਲ੍ਹ ਦੇ ਅੰਦਰ ਹੀ ਜਾਂ ਕਿਸੇ ਨਾਲ ਪਹਿਲਾਂ ਹੀ, ਵੀ ਇਹਨੇ ਆਉਂਦੇ ਹੀ ਕੰਮ ਸ਼ੁਰੂ ਕਰਤਾ, ਜਿਵੇਂ ਦੱਸਦੇ ਵੀ ਜ਼ਮਾਨਤ ਤੇ ਆਇਆ ਸੀਗਾ?
ਇਹਦੇ ਤੇ ਜੀ 2018 ਤੋਂ ਲੈ ਕੇ ਪਰਚੇ ਦਰਜ ਨੇ, ਸੋ ਇਹਦੇ ਲਿੰਕ ਤਾਂ ਪੁਰਾਣੇ ਹੋਣਗੇ। ਸੋ ਜਦੋਂ ਇਹ ਜੇਲ੍ਹ ਤੋਂ ਬਾਹਰ ਆਇਆ, ਇਸ ਤੋਂ ਪਹਿਲਾਂ ਵੀ ਇਸੇ ਸਾਲ ਦੇ ਵਿੱਚ ਵੀ ਇੱਕ ਵਾਰੀ ਜੇਲ੍ਹ ਚੋਂ ਪਹਿਲਾਂ ਬਾਹਰ ਆਇਆ। ਸੋ ਤੁਹਾਨੂੰ ਪਤਾ ਕ੍ਰਿਮੀਨਲ ਬੰਦੇ ਨੇ ਆਪਣਾ ਨੈਟਵਰਕ ਉਸ ਤਰੀਕੇ ਦੇ ਨਾਲ ਕਰੀ ਜਾਂਦੇ ਨੇ ਦੁਬਾਰਾ।
ਡੀਜੀਪੀ ਸਾਹਿਬ ਦੀ ਕਾਨਫਰੰਸ ਦੇ ਵਿੱਚ ਇਹ ਚੀਜ਼ ਦੇਖੀ, ਉਹ ਕਹਿੰਦੇ ਵੀ ਆਈਐਸਆਈ ਵਾਲਿਆਂ ਨਾਲ ਸੰਬੰਧ ਇੱਧਰ ਹੈ ਉੱਧਰ ਹੈਗੇ ਸੀ ਪਾਕਿਸਤਾਨ 'ਚ, ਉਹ ਵੀ ਸਾਰਾ ਕੁਝ ਸਾਹਮਣੇ ਆ ਸਕਦਾ ਜੀ ਆਉਣ ਵਾਲੇ ਸਮੇਂ 'ਚ ਜਦੋਂ ਇਨਵੈਸਟੀਗੇਸ਼ਨ ਕਰਦੇ?
ਉਹ ਜੀ ਸਾਡੇ ਕੋਲ ਪ੍ਰੀਲਿਮਿਨਰੀ ਤੌਰ ਤੇ ਤਾਂ ਜੋ ਆਇਆ ਉਹ ਤਾਂ ਹੈ ਵੀ ਉਹਦੇ ਲਿੰਕ ਹੈਗੇ ਸੀ, ਬਟ ਉਹਦੇ ਵਿੱਚ ਹੁਣ ਫਰਦਰ ਕਿਹੜੇ ਕਿਹੜੇ ਬੰਦਿਆਂ ਨਾਲ ਕਿਵੇਂ ਸੀ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਹਾਂ।
ਇਹ ਸਰ ਕਿੰਨੀ ਕੁ ਤਰੀਕ ਨੂੰ ਜੇਲ੍ਹ 'ਚੋਂ ਬਾਹਰ ਆਇਆ ਸੀਗਾ, ਕੋਈ ਆਈਡੀਆ?
3 ਨਵੰਬਰ ਨੂੰ ਆਇਆ ਸੀ ਜੀ ਕਪੂਰਥਲਾ ਜੇਲ੍ਹ ਚੋਂ ਬਾਹਰ।
ਤੇ ਸਰ, 3 ਨਵੰਬਰ ਤੋਂ ਅੱਜ ਕਾਫੀ ਦਿਨ ਹੋ ਗਏ, ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਹੈ ਪਹਿਲਾਂ ਵੀ ਚਿੱਟਾ ਲੈ ਕੇ ਗਿਆ ਹੋਵੇ ਜਾਂ ਇਹਦੀ ਕੋਈ ਡੀਲ ਚੱਲਦੀ ਹੋਵੇ ਜਾਂ ਕਿਤੇ ਇਹਨੇ ਲੁਕੋ ਕੇ ਰੱਖਿਆ ਹੋਵੇ ਪਹਿਲਾਂ, ਕਿਉਂਕਿ ਇੰਨੀ ਵੱਡੀ ਮਾਤਰਾ 'ਚ ਹੁਣ ਲੈ ਕੇ ਗਿਆ ਸੀ ਤਾਂ ਇਹਦਾ ਮਤਲਬ ਪਹਿਲਾਂ ਵੀ ਕੋਈ ਵੱਧ ਲੈ ਕੇ ਗਿਆ ਹੋਊਗਾ ਇਹ। ਉਹ ਵੀ ਲੱਗਦਾ ਵੀ ਇਹਦੀ ਪੁੱਛਗਿੱਛ ਕਰਕੇ ਉਹ ਫੜਿਆ ਜਾ ਸਕਦਾ, ਇਹਦੀ ਰਿਕਵਰੀ ਜਿਹੜੀ ਉਹ ਵੱਡੀ ਵਾਧਾ ਹੋ ਸਕਦਾ ਇਸ 'ਚ।
ਇਹਨੇ ਇਸ ਤੋਂ ਪਹਿਲਾਂ ਵੀ ਕੀਤਾ ਹੈ ਜੀ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ। ਉਹ ਸਾਡੀ ਪੁੱਛਗਿੱਛ ਤੇ ਬਾਕੀ ਉਹਦੀ ਇਨਵੈਸਟੀਗੇਸ਼ਨ ਸਾਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਸ਼ਨ ਦੌਰਾਨ ਕਰਾਂਗੇ।
ਇੱਕ ਚੀਜ਼ ਹੋਰ ਦੱਸ ਦਿਓ ਸਰ, ਕਿਹੜੀ ਟੀਮ ਹੈ ਜਿਹੜੀ ਟੀਮ ਨੇ ਮਤਲਬ ਇਹ ਪੂਰਾ ਕੰਮ ਕੀਤਾ, ਮਗਰ ਭੱਜੇ ਪੂਰੇ ਹੀ?
ਮੈਂ ਤੁਹਾਨੂੰ ਐਗਜ਼ੈਕਟ ਦੱਸ ਤਾਂ ਨਹੀਂ ਸਕੂੰਗਾ because of obvious reasons, but ਸਾਡੇ ਬੜੇ ਕਾਬਲ ਆਫੀਸਰ ਨੇ ਜਿਹੜੇ ਬਹੁਤ ਮਹੀਨਿਆਂ ਤੋਂ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਇਸ ਲੈਵਲ ਦੇ ਸਮਗਲਰ ਨੂੰ ਟਰੈਕ ਕਰਨਾ ਤੇ ਫੜਨਾ, ਸਾਡੀ ਬਹੁਤ ਕਾਬਲ ਆਫੀਸਰਸ ਨੇ ਇਸ ਟੀਮ ਦੇ ਵਿੱਚ ਜਿਨ੍ਹਾਂ ਨੇ ਕੀਤਾ, ਬਟ ਨਾਮ ਨਹੀਂ ਡਿਸਕਲੋਜ਼ ਕਰਾਂਗੇ।
ਜੀ ਸਰ, ਇੱਕ ਚੀਜ਼ ਹੋਰ ਆ, ਲਾਸਟ ਸਵਾਲ ਆ ਮੇਰਾ ਕਿ ਜਿਹੜੇ ਨੌਜਵਾਨ ਚਿੱਟੇ ਦਾ ਕੰਮ ਕਰਦੇ ਆ, ਕਰੋੜਾਂ ਦੀਆਂ ਸੁਪਨੇ ਦੇਖਦੇ ਆ, ਇਹ ਸਿਰਫ ਵੱਡੇ ਸੁਪਨੇ ਇਹਨਾਂ ਦੇ ਹੁੰਦੇ ਆ ਵੀ ਸੂਟ ਬੂਟ ਪਾਉਣਾ, ਗੱਡੀਆਂ ਹੋਣ ਸਾਡੇ ਕੋਲੇ, ਮਹਿੰਗੇ ਮੋਬਾਈਲ ਹੋਣ ਜਾਂ ਚੰਗੀ ਜ਼ਿੰਦਗੀ ਹੋਵੇ, ਸਿਰਫ ਇਹਨਾਂ ਕਰਕੇ ਹੀ ਇਸ ਗੰਦੇ ਕੰਮ ਦੇ ਵਿੱਚ ਨੌਜਵਾਨ ਪੈ ਜਾਂਦੇ ਆ ਜੀ, ਕਿਉਂਕਿ ਉਮਰ ਵੀ 24 25 ਸਾਲ ਆ?
ਕੁਇੱਕ ਮਨੀ ਦਾ ਕਰਕੇ ਪੈ ਜਾਂਦੇ ਨੇ ਜੀ, ਵੀ ਸੌਖੇ ਤਰੀਕੇ ਦੇ ਨਾਲ ਜ਼ਿਆਦਾ ਪੈਸੇ ਬਣਾਉਣ ਲਈ। ਉੱਦਾਂ ਮਿਹਨਤ ਕਰਕੇ ਪੈਸੇ ਥੋੜ੍ਹੇ ਘੱਟ ਬਣਦੇ ਹੋਣਗੇ, ਬਟ ਇਹ ਹੈ ਵੀ ਉਹ 'ਚ ਜ਼ਿੰਦਗੀ ਜ਼ਰੂਰ ਸਕੂਨ ਦੀ ਹੈ, ਉਹ ਚੀਜ਼ ਇਹ ਸਮਝਦੇ ਨਹੀਂ ਹੈ। ਬਾਅਦ ਵਿੱਚ ਫਿਰ ਐਂਡ ਤਾਂ ਇਹਨਾਂ ਦਾ ਰਿਜ਼ਲਟ ਇਹੀ ਹੁੰਦਾ।
ਕੀ ਨੌਜਵਾਨਾਂ ਨੂੰ ਕਹੋਗੇ ਜੀ, ਇਹੋ ਜਿਹੇ ਗੰਦੇ ਕੰਮਾਂ ਤੋਂ ਦੂਰ ਰਹੋ, ਨਹੀਂ ਤਾਂ ਪੁਲਿਸ ਨੇ ਤਾਂ ਫੜ ਹੀ ਲੈਣਾ?
ਆਬਵੀਅਸਲੀ ਜੀ, ਬਿਲਕੁਲ ਇਹਨਾਂ ਕੰਮਾਂ ਤੋਂ ਦੂਰ ਰਹੋ। ਆਪਣੀ ਜਿਹੜੀ ਹੱਕ ਸੱਚ ਦੀ ਮਿਹਨਤ ਆ, ਉਹਦੇ ਵਿੱਚ ਜਿਹੜਾ ਸਕੂਨ ਆ ਨਾ, ਉਹ ਬਹੁਤ ਵਧੀਆ, ਨੀਂਦ ਬਹੁਤ ਵਧੀਆ ਆਉਂਦੀ।
ਜੀ। ਤਾਂ ਬਿਲਕੁਲ ਇਹ ਸ਼ਾਰਟਕਟ ਤਰੀਕਾ ਸੀਗਾ ਕਿ ਜਿਹਦੇ ਚੋਂ ਕਰੋੜਾਂ ਰੁਪਈਆ ਉਹ ਕਮਾ ਸਕਦਾ ਹੈ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਇਹਦੀ ਦੱਸੀ ਜਾ ਰਹੀ 250 ਕਰੋੜ ਰੁਪਈਆ ਚੈਨਲਾਂ ਤੇ। ਅਸੀਂ ਨਹੀਂ ਇਹਦੀ ਮਾਰਕੀਟ ਕੋਈ ਵੈਲਿਊ ਦੱਸਦੇ, ਅਸੀਂ ਤਾਂ ਇਹ ਕਵਾਂਗੇ ਕਿ 50 ਕਿੱਲੋ ਚਿੱਟਾ ਉਹਦੇ ਕੋਲੋਂ ਫੜਿਆ ਗਿਆ, ਪਰ ਇਹ ਨਹੀਂ ਹੋਣਾ ਚਾਹੀਦਾ ਸੀ ਔਰ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ, ਜਿਸ ਨੂੰ ਅੱਜ ਫੜ ਲਿਆ ਗਿਆ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।